ਸਤਿ ਸ਼੍ਰੀ ਅਕਾਲ ਦੋਸਤੋ, ਪੰਜਵੜ ਕਲਾਂ ਦੇ ਵਿੱਚ ਮੌਜੂਦ ਹਾਂ ਤੇ ਅਸੀਂ ਤੁਹਾਨੂੰ ਸਾਬਕਾ ਸਵਰਗੀ ਸਰਦਾਰ ਗੁਰਦਿਆਲ ਸਿੰਘ ਜੀ ਦੀ ਜਿਹੜੀ ਹੈ ਕੋਠੀ ਵੀ ਦਿਖਾਉਂਦੇ ਹਾਂ। ਇਹ ਉਹਨਾਂ ਦੀ ਕੋਠੀ ਆ, ਜਿਹੜੇ ਸਾਬਕਾ ਸਪੀਕਰ ਸਵਰਗੀ ਸਰਦਾਰ ਗੁਰਦਿਆਲ ਸਿੰਘ, ਜਿਨ੍ਹਾਂ ਨੇ ਇਲਾਕੇ ਦੇ ਵਿੱਚ ਬੇਸ਼ੁਮਾਰ ਆਪਣੇ ਰਾਜ, ਉਹਨਾਂ ਦੀ ਆਲੀਸ਼ਾਨ ਕੋਠੀ ਜਿਹੜੀ, ਉਹਨਾਂ ਦਾ ਪੁਰਾਣਾ ਨਿਵਾਸ ਜਿਹੜਾ, ਉਹਦੇ ਹਮੇਸ਼ਾ ਹੀ ਘਰ ਦੇ ਜਿਹੜੇ ਬਾਹਰ ਹੈ ਗੰਦਗੀ ਦੇ ਜਿਹੜਾ ਪਾਣੀ ਹੈ, ਛੱਪੜ ਦਾ ਪਾਣੀ, ਜਿਹੜਾ ਲੋਕਾਂ ਦਾ ਫਲੱਸ਼ਾਂ ਦਾ, ਬਾਥਰੂਮਾਂ ਦਾ ਪਾਣੀ, ਜਿਹੜਾ ਬਾਰਿਸ਼ ਦਾ ਪਾਣੀ ਜਿਹੜਾ ਇਕੱਠਾ ਹੋ ਕੇ ਉਹਨਾਂ ਦੀ ਕੋਠੀ ਦੇ ਮੂਹਰੇ ਅਕਸਰ ਹੀ ਖੜਾ ਰਹਿੰਦਾ। ਨਾਲ ਹੀ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਗੁਰਦੁਆਰਾ, ਉਹਨਾਂ ਦੇ ਘਰ ਦੇ ਨਜ਼ਦੀਕ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਅਕਸਰ ਹੀ ਪਾਣੀ ਖੜਾ ਰਹਿੰਦਾ। ਅਸੀਂ ਗੱਲਬਾਤ ਕਰਾਂਗੇ ਸਾਬਕਾ ਸ਼੍ਰੋਮਣੀ ਕਮੇਟੀ ਮੈਂਬਰ ਤੇ ਜਿਹੜੇ ਸਾਬਕਾ ਸਰਪੰਚ ਨੇ ਪੰਜਵੜ ਦੇ, ਸਰਦਾਰ ਕਰਮਜੀਤ ਸਿੰਘ ਜੀ। ਸਰ, ਕੀ ਨਾਮ ਜੀ?
ਮੇਰਾ ਨਾਮ ਸਰਦਾਰ ਕਰਮਜੀਤ ਸਿੰਘ।
ਸਰਦਾਰ ਕਰਮਜੀਤ ਸਿੰਘ ਜੀ।
ਪੰਜਵੜ ਕਲਾਂ।
ਹਾਂ, ਜਿਹੜਾ ਸਰਦਾਰ ਸਵਰਗਵਾਸੀ ਜਿਹੜੇ ਸਰਦਾਰ ਗੁਰਦਿਆਲ ਸਿੰਘ ਜੀ ਢਿੱਲੋਂ ਸਪੀਕਰ, ਸਾਬਕਾ ਸਪੀਕਰ ਨੇ, ਤੁਸੀਂ ਉਹਨਾਂ ਦੇ ਭਤੀਜੇ ਹੋ।
ਉਹਨਾਂ ਦਾ ਭਤੀਜਾ।
ਉਹਨਾਂ ਦੇ ਜਿਹੜਾ ਨਿਵਾਸ ਆ, ਉਹਦੇ ਮੂਹਰੇ ਜਿਹੜਾ ਗੰਦਾ ਪਾਣੀ ਖੜਾ ਰਹਿੰਦਾ, ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਉਹ ਜੀ 10-12 ਸਾਲ ਹੋ ਗਏ ਆ, ਪਾਣੀ ਇਸ ਤਰ੍ਹਾਂ ਇਸ ਤਰ੍ਹਾਂ ਹੀ ਖੜਾ। ਕਈ ਵਿਕਾਸ, ਕਾਂਗਰਸੀ ਸਰਕਾਰਾਂ ਵੀ ਆਈਆਂ, ਅਕਾਲੀ ਵੀ ਆਈਆਂ, ਹੁਣ ਆਮ ਪਾਰਟੀ ਆਈ ਤੇ ਪਾਣੀ ਉਸ ਤਰ੍ਹਾਂ ਦਾ ਉਸ ਤਰ੍ਹਾਂ, ਕੋਈ ਵਿਕਾਸ ਨਹੀਂ, ਕੋਈ ਗੱਲ ਨਹੀਂ। ਅੱਗੇ ਨਾਲੋਂ ਗੰਦ ਪੈ ਗਿਆ ਸਗੋਂ ਜ਼ਿਆਦਾ। ਚਾਰ ਛੱਪੜ, ਅੱਗੇ ਇੱਕ ਛੱਪੜ ਹੁੰਦਾ ਸੀ, ਹੁਣ ਚਾਰ ਛੱਪੜ ਬਣ ਗਏ ਆ। ਇਹ ਗੁਰਦੁਆਰੇ ਸਾਹਮਣੇ ਦੇਖ ਲਓ, ਉੱਥੇ ਹੀ ਪਾਣੀ ਖਲੋਤਾ ਰਹਿੰਦਾ। ਆਹ 10 ਦਿਨ ਹੋਇਆ ਪਾਣੀ ਇੰਨਾ ਹੀ ਗੋਡੇ ਗੋਡੇ ਪਾਣੀ ਖਲੋਤਾ ਸੀਗਾ, ਉਹ ਪਾਣੀ ਕੱਢ ਕੇ ਤੇ ਫਿਰ ਇਹ ਕੱਢਿਆ ਤੇ ਫਿਰ ਲੋਕਾਂ ਦਾ ਆਉਣਾ ਜਾਣਾ ਹੋਇਆ। ਕਿਤੇ ਅੱਗੇ ਇੱਥੋਂ ਲੰਘਣਾ ਬੰਦ ਹੋ ਗਿਆ ਲੋਕਾਂ ਦਾ।
ਜੇ ਆਪਾਂ ਕਹਿ ਲਈਏ ਕਿ ਸਾਬਕਾ ਸਪੀਕਰ ਦੀ ਇਹ ਪੁਰਾਣੀ ਵਿਰਾਸਤ ਆ, ਉਹਨਾਂ ਦਾ ਪੁਰਾਣਾ ਨਿਵਾਸ ਆ, ਹਾਂਜੀ। ਜਿੱਥੇ ਸਰਕਾਰਾਂ ਇਹੋ ਜਿਹੀਆਂ ਵਿਰਾਸਤਾਂ ਨੂੰ ਸਾਂਭਦੀਆਂ ਨੇ, ਜੇ ਇਹ ਹਾਲਾਤ ਸਾਬਕਾ ਸਪੀਕਰ ਸਾਹਿਬ ਦੇ ਤੇ ਆਮ ਜਨਤਾ ਦਾ ਕੀ ਹੋਏਗਾ ਜੀ?
ਜੋ ਆਮ ਜਨਤਾ ਦਾ ਕੀ ਹੋਣਾ, ਇਹ ਇਹਨਾਂ ਦਾ ਨਹੀਂ ਹਾਲ ਤੇ ਲੋਕਾਂ ਦਾ ਕੀ ਇਹਨਾਂ ਕੋ ਸਵਾਰਨਾ ਨਾ। ਇਹ ਥਾਪਰ ਸਕੀਮ ਆਈ ਸੀ, ਉਹ ਵਿੱਚ 35 ਲੱਖ ਰੁਪਈਆ ਆਇਆ ਸੀਗਾ, ਇਹਨਾਂ ਨੇ ਮਨਜ਼ੂਰ ਕਰਾਇਆ ਸੀ, ਉਹ ਵੀ ਖਾ ਗਏ ਸਾਰੇ। ਉਹ ਕਿਤੇ ਲੱਗਾ ਹੀ ਨਹੀਂ, ਪਤਾ ਨਹੀਂ ਕਿੱਥੇ ਸੁੱਟਤਾ ਇਹਨਾਂ। ਹਾਂਜੀ, ਉਹ ਕਹਿੰਦੇ ਆ ਜੀ ਉਹ ਕੋਈ ਬਚੇ ਆ, ਕੋਈ ਸਰਪੰਚ ਲਾ ਗਿਆ, ਕੋਈ ਠੇਕੇਦਾਰ ਖਾ ਗਿਆ, ਪਤਾ ਨਹੀਂ ਕਿੱਥੇ ਕਿੱਥੇ ਸੁੱਟ ਗਏ ਨੇ ਉਹ ਪੈਸਾ। ਉਹ ਵਿਕਾਸ ਕਾਹਦਾ ਹੋਣਾ ਸੀ, ਉਹ ਤੇ ਨਾਸ ਹੋ ਗਿਆ ਇਹਦਾ ਪਿੰਡ ਦਾ।
ਜਿਹੜਾ 35 ਲੱਖ ਦੀ ਗੱਲ ਕੀਤੀ ਤੁਸੀਂ, ਇਹ ਛੱਪੜ ਦੇ ਵਿਕਾਸ ਵਾਸਤੇ?
ਹਾਂ, ਛੱਪੜ ਦੇ ਵਿਕਾਸ ਵਾਸਤੇ ਥਾਪਰ ਸਕੀਮ ਹੈ ਨਾ, ਜਿਹੜਾ ਸੀ ਨਾ ਪ੍ਰੀਤ ਬਾਜਵਾ, ਪੰਚਾਇਤ ਮੰਤਰੀ, ਉਹਨੇ ਇਹ ਮਨਜ਼ੂਰ ਕਰਾਇਆ।
ਹੋ ਸਕਦਾ ਸਾਡੇ ਐਸਸੀ ਬਰਾਦਰੀ ਨਾਲ ਹੀ ਵਿਤਕਰਾ ਕੀਤਾ ਜਾਵੇ, ਜਿਹੜਾ ਸਾਡਾ ਨਿਕਾਸ ਨਹੀਂ ਹੋ ਰਿਹਾ, ਕਿਉਂਕਿ ਬਾਹਰ ਜ਼ਿਮੀਂਦਾਰ ਲੋਕ ਨੇ ਜਿਹੜੇ, ਉਹ ਬਾਹਰ ਬੈਂਕਾਂ ਤੇ ਨੇ, ਉਹਨਾਂ ਨੂੰ ਸਾਡੇ ਨਿਕਾਸ ਨਾਲ ਵਾਸਤਾ ਕੋਈ ਨਹੀਂ। ਬਿਮਾਰੀਆਂ ਫੈਲਣਗੀਆਂ ਸਾਡੇ ਗਰੀਬ ਬੱਚਿਆਂ ਲਈ ਵੀ ਹੋਣਗੀਆਂ।
ਨਹੀਂ, ਇੱਥੇ ਆਪਾਂ ਬਰਾਦਰੀ ਦੀ ਜੇ ਗੱਲ ਕਰ ਲਈਏ ਤੇ ਦੇਖੋ, ਜਨਰਲ ਜਾਂ ਐਸਸੀ ਸਾਰੇ ਇਕੱਠੇ ਨੇ।
ਜੇ ਗੰਦੇ ਪਾਣੀ ਦਾ ਹਾਂਜੀ।
ਗੱਲ ਇੱਥੇ ਹੈ ਕਿ ਛੱਪੜ ਦਾ ਵਿਕਾਸ ਹੋਇਆ ਕਿਉਂ ਨਹੀਂ ਹੈ? ਕਿਉਂਕਿ ਜੇ ਗੁਰਦੁਆਰਾ ਸਾਹਿਬ ਆ, ਗੁਰੂ ਘਰ ਵੀ ਸਾਰਿਆਂ ਦਾ ਸਾਂਝਾ।
ਛੱਪੜ ਦੇ ਵਿਕਾਸ ਦੀ ਵੇਖੋ ਜੀ, ਜੇ ਇੰਨਾ ਪਾਣੀ ਦੇ 3-3 ਫੁੱਟ, 2-2 ਫੁੱਟ ਪਾਣੀ ਰਿਹਾ ਖਲੋਤਾ, ਅੱਗੋਂ ਪਿੱਛੋਂ ਦੇ ਮਤਲਬ ਗੁਰਦੁਆਰਿਆਂ ਤੇ ਬੜੀਆਂ ਛਾਲਾਂ ਮਾਰਦੇ ਨੇ, ਪਰ ਕਿਸੇ ਨੇ ਗੁਰਦੁਆਰੇ ਦੇ ਪਾਣੀ ਦੀ ਨਿਕਾਸੀ ਦੀ ਗੱਲ ਨਹੀਂ ਕੀਤੀ ਵੀ ਇੱਕ ਮਹੀਨਾ ਗੁਰਦੁਆਰੇ ਦੇ ਬੂਹੇ ਅਗਾੜੀ ਲੰਘਣ ਨੂੰ ਰਾਹ ਨਹੀਂ ਰਿਹਾ। ਗੁਰਦੁਆਰਾ ਵੀ ਵਿਚਾਰਾ ਬਹੁਤ ਤੰਗ ਸੀ। ਤੇ ਬਸ ਦੱਸੋ ਉੱਥੇ ਕੀ ਆ, ਸ਼੍ਰੋਮਣੀ ਕਮੇਟੀ ਜਾਂ ਹੋਰ ਮਹਿਕਮੇ ਕੀ ਕਰਦੇ ਆ?
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਤੇ ਕਰਦੇ ਸਾਡੇ ਪਿੰਡ ਦੇ ਪਾਣੀ ਦੀ ਨਿਕਾਸੀ ਹੋ ਜੇ, ਸਾਰੀਆਂ ਬਿਮਾਰੀਆਂ ਅਲਾਮਤਾਂ ਜਿਹੜੀਆਂ ਖਤਮ ਹੋ ਜਾਣ।
ਤੇ ਜਿਹੜਾ ਤੁਸੀਂ 35 ਲੱਖ ਦਾ ਕਹਿ ਰਹੇ ਆ ਰਿਹਾ, ਆਇਆ, ਉਹਦੀ ਕੋਈ ਇਨਕੁਆਇਰੀ ਲੱਗੀ ਹੈ ਜੀ?
ਇਨਕੁਆਇਰੀ ਕਿਹਨੇ ਕਰਨੀ ਆ? ਅੰਨ੍ਹੀ ਪੀਹਵੇ, ਕੁੱਤੀ ਚੱਟੇ, ਨਾ ਕੋਈ ਪੁੱਛੇ ਨਾ ਕੋਈ ਦੱਸੇ। ਜਿਹੜਾ ਕੋਈ ਗੱਲ ਕਰਦਾ, ਉਹਨੂੰ ਕਿਸੇ ਨਾ ਕਿਸੇ ਪਾਸੋਂ ਦਬਾਇਆ ਜਾਂਦਾ।
ਇਹੀ ਹਾਲ ਰਿਹਾ ਹੈ। ਇਹ 2-2 ਫੁੱਟ ਜਿਹੜਾ ਪਾਣੀ ਆ, ਗੋਡਿਆਂ ਗੋਡਿਆਂ ਤੀਕਰ ਉਹ ਇੱਥੇ ਰਿਹਾ ਹੈ ਤੇ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ। ਇੱਥੇ ਜੋ ਨਰਕ ਸਾਰਾ ਰੁੜ੍ਹ ਕੇ ਗੁਰਦੁਆਰਾ ਸਾਹਿਬ ਦੇ ਅੱਗੇ ਰੁੜ੍ਹ ਕੇ ਆਉਂਦਾ ਰਿਹਾ, ਡਾਇਪਰਾਂ ਤੱਕ ਵੀ। ਠੀਕ ਹੈ ਜੀ, ਸੰਗਤ ਇੱਥੇ ਆਉਂਦੀ ਨਹੀਂ ਰਹੀ ਕਿਉਂਕਿ ਪਾਣੀ ਬਹੁਤ ਜ਼ਿਆਦਾ ਖੜ੍ਹਾ ਸੀਗਾ, ਇੱਧਰ ਵੀ ਪਾਣੀ ਸੀਗਾ, ਉੱਧਰ ਵੀ ਪਾਣੀ ਸੀਗਾ। ਠੀਕ ਹੈ ਜੀ, ਪਾਣੀ ਦੇ ਵਿੱਚੋਂ ਦੀ ਲੰਘ ਕੇ ਸਾਨੂੰ ਆਪ ਨੂੰ ਜਾਣਾ ਪੈਂਦਾ ਸੀਗਾ। ਉੱਥੇ ਇਹ ਦੱਸੋ ਵੀ ਗੁਰੂ ਘਰ ਦੀ ਕੀ ਮਰਿਆਦਾ ਰਹਿ ਜਾਂਦੀ ਹੈ? ਸੋ ਇਸ ਕਰਕੇ ਬੇਨਤੀ ਆ ਸਾਡੀ ਵੀ ਸਾਡਾ ਪਾਣੀ ਦਾ ਨਿਕਾਸ ਕੀਤਾ ਜਾਵੇ। ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਿਰਫ ਪਾਣੀ ਦਾ ਨਿਕਾਸ ਹੀ ਕੀਤਾ ਜਾਵੇ।
ਪਿੰਡ ਵੱਲੋਂ ਕਦੀ ਜਾ ਵੀਰ ਜੀ?
ਪ੍ਰਗਟ ਸਿੰਘ।
ਪ੍ਰਗਟ ਸਿੰਘ ਜੀ, ਜਿਹੜਾ ਗੁਰਦੁਆਰਾ ਸਾਹਿਬ ਔਰ ਸਾਬਕਾ ਜਿਹੜੇ ਸਵਰਗਵਾਸੀ ਸਰਦਾਰ ਗੁਰਦਿਆਲ ਸਿੰਘ ਜੀ ਸਪੀਕਰ ਸਾਹਿਬ ਦੇ ਬੂਹੇ ਦੇ ਅਗਾੜੀ ਜਿਹੜਾ ਪਾਣੀ ਖੜਾ ਰਹਿੰਦਾ ਗੰਦਾ, ਕੀ ਕਹਿਣਾ ਚਾਹੁੰਦੇ ਇਸ ਸੰਬੰਧ ਚ?
ਭਾਈ ਸਾਹਿਬ ਜੀ, ਇਹਦੇ ਬਾਰੇ ਤੇ ਅਸੀਂ ਬੜੀਆਂ ਪਿੰਡ ਨੂੰ ਵੀ ਅਪੀਲਾਂ ਕੀਤੀਆਂ, ਸਰਕਾਰ ਨੂੰ ਵੀ ਕੀਤੀਆਂ ਅਸੀਂ। ਤੇ ਸਰਕਾਰ ਨੇ ਕੋਈ ਆਪਣੀ ਸੁਣਵਾਈ ਨਹੀਂ ਹੋਈ। ਅਸੀਂ RTI ਵੀ ਪਾਈ ਸੀ ਪਿੰਡ ਵੱਲੋਂ। ਤੇ ਉਹਦੇ ਵਿੱਚ ਸਰਕਾਰ ਨੇ ਸਾਨੂੰ ਹਿਸਾਬ ਦਿੱਤਾ ਸੀ ਵੀ ਇੰਨੀ ਗ੍ਰਾਂਟ ਪਾਣੀ ਦੇ ਨਿਕਾਸ ਵਾਸਤੇ ਆਈ ਆ। 33,37,000 ਰੁਪਈਆ ਬਰਾਮਦ ਹੋਇਆ ਹੈ ਜਿਹੜਾ ਪਾਣੀ ਦੇ ਨਿਕਾਸ ਵਾਸਤੇ। ਉਹਦੇ ਵਿੱਚ 18 ਲੱਖ ਰੁਪਈਆ ਲੱਗਾ ਹੋਇਆ ਪਿੰਡ 'ਚ। ਤੇ 16-17 ਲੱਖ ਕਹਿੰਦਾ ਵੀ ਮੇਰੇ ਖਾਤੇ 'ਚ ਪਿਆ, ਉਹਦੀ ਅਗਾੜੀ ਲਾਉਣ ਦੀ ਕੋਈ ਸੰਭਾਵਨਾ ਨਹੀਂ ਹੈਗੀ। ਤੇ ਅਸੀਂ ਅਪੀਲ ਵੀ ਸਰਕਾਰ ਨੂੰ ਕੀਤੀ ਕਿ ਪ੍ਰਬੰਧਕ ਲਾ ਕੇ ਜਿਹੜਾ ਵਾਧਾ 17-18 ਲੱਖ ਰੁਪਈਆ ਆ, ਉਹ ਵੀ ਲਾ ਦਿਓ। ਤੇ ਸਰਕਾਰ ਨੇ ਸਾਨੂੰ ਸਿਰਫ ਲਾਰਿਆਂ 'ਚ ਹੀ ਰੱਖਿਆ ਆ, BDPO ਨੇ, DDPO ਨੇ, ਜੋ ਵੀ ਮੌਜੂਦਾ ਉੱਥੇ ਅਫਸਰ ਸੀ, ਕੋਈ ਸੁਣਵਾਈ ਨਹੀਂ ਸਾਡੀ ਕੀਤੀ ਇਹਨਾਂ।
ਤੇ ਜਿਹੜਾ ਲੱਗਦਾ ਤੁਹਾਨੂੰ ਜਿਹੜਾ, ਤੇ ਆਹ ਤੁਸੀਂ ਦੇਖ ਸਕਦੇ ਹੋ ਮੂੰਹ ਬੋਲਦੀ ਤਸਵੀਰ ਜਿਹੜੀ ਛੱਪੜ ਦੀ, ਕਿ ਛੱਪੜ ਜਿਹੜਾ ਨੱਕੋ ਨੱਕ ਭਰਿਆ ਪਿਆ, ਕੋਈ ਇਹਦੇ ਨਾਲ ਕਿਨਾਰੇ ਨਹੀਂ ਬੰਨ੍ਹੇ ਗਏ ਪੱਕੇ, ਗੰਦਾ ਪਾਣੀ ਜਦੋਂ
ਅਗਲੇ ਬੰਨੇ 18 ਲੱਖ ਦਾ। ਉਹਦੀਆਂ ਵੀ ਭਾਈ ਸਾਹਿਬ ਤੁਹਾਨੂੰ ਉੱਥੇ ਖੜਦੇ ਆ, ਤਸਵੀਰਾਂ ਦਿਖਾ ਦਿੰਦੇ ਆ, ਉਹ ਛੱਪੜ ਅਗਲੇ ਬੰਨੇ ਆ।
ਇਹਦਾ ਲੈ ਲਓ ਜੀ, ਸਾਬਕਾ ਸਰਪੰਚ ਆ ਜੀ।
ਹਾਂ, ਸਾਬਕਾ ਸਰਪੰਚ ਆ ਗਿਆ ਜੀ।
ਥਾਪੜ ਸਕੀਮ ਤਹਿਤ ਜਿਹੜੇ ਆ ਪਿੰਡ ਦੇ ਛੱਪੜਾਂ ਦੇ ਵਾਸਤੇ ਜਿਹੜੀ ਸਕੀਮ ਆਈ ਸੀ ਸਰਕਾਰ ਵੱਲੋਂ, ਅਸੀਂ ਤੁਹਾਨੂੰ ਦਿਖਾ ਸਕਦੇ ਹਾਂ ਕਿ ਕਹਿੰਦੇ ਨੇ, ਪਿੰਡ ਵਾਲਿਆਂ ਦਾ ਕਹਿਣਾ ਕਿ ਅਸੀਂ RTI ਪਾ ਕੇ ਚੈੱਕ ਕੀਤਾ ਕਿ 18 ਲੱਖ ਰੁਪਈਆ ਇਸ ਛੱਪੜ ਤੇ ਲਗਾਇਆ ਗਿਆ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਦੇ ਵਿੱਚ ਕਿ ਕੋਈ ਵੀ ਕੰਮ ਜਿਹੜਾ ਪੂਰਾ ਮੁਕੰਮਲ ਤੌਰ ਤੇ ਨਹੀਂ ਹੋਇਆ ਉੱਥੇ ਦਾ ਉੱਥੇ। ਉੱਥੇ ਕਿਸਾਨਾਂ ਵੱਲੋਂ ਵੀ ਰੋਸ ਪਾਇਆ ਜਾ ਰਿਹਾ ਕਿ ਜਦੋਂ ਛੱਪੜਾਂ ਦਾ ਪਾਣੀ ਭਰ ਜਾਂਦਾ ਤੇ ਸਾਡੇ ਜਿਹੜੇ ਬਾਗ ਲੱਗਾ ਹੋਇਆ ਲਾਗੇ ਤੇ ਸਾਰੇ ਦਾ ਸਾਰਾ ਨੁਕਸਾਨ ਹੋ ਜਾਂਦਾ। ਅਸੀਂ ਇਸ ਸੰਬੰਧ ਵਿੱਚ ਵੀ ਗੱਲ ਕਰਦੇ ਹਾਂ ਜਿਹੜੇ ਫਾਰਮਰ ਨੇ, ਸਰਦਾਰ ਕਰਮਜੀਤ ਸਿੰਘ ਜੀ, ਉਹਨਾਂ ਨਾਲ, ਤੇ ਫਿਰ ਤੁਹਾਨੂੰ ਅਸੀਂ ਨਾਲ ਤਸਵੀਰਾਂ ਦਿਖਾਵਾਂਗੇ ਬਾਗ ਦੀਆਂ ਜਿਹਦੇ ਵਿੱਚ ਛੱਪੜ ਦਾ ਪਾਣੀ ਖੜਾ ਆ। ਸਰ, ਕੀ ਕਹਿਣਾ ਚਾਹੁੰਦੇ, ਜਿਸ ਤਰ੍ਹਾਂ ਤੁਹਾਡੇ ਬਾਗ ਦੇ ਵਿੱਚ ਛੱਪੜਾਂ ਦਾ ਪਾਣੀ ਇਕੱਠਾ ਹੋ ਜਾਂਦਾ ਤੇ ਤੁਹਾਡੇ ਜਿਹੜੇ ਬਾਗ ਦੇ ਵਿੱਚ ਲੱਗੇ ਪੌਦੇ ਨੇ ਸਾਰੇ ਸੁੱਕ ਜਾਂਦੇ ਨੇ?
ਉਹ ਇਹ ਸਾਰੇ ਜਿੰਨਾ ਪਾਣੀ ਜਦੋਂ ਬਾਰਿਸ਼ ਦਾ ਜਾਂ ਪਿੰਡਾਂ ਦਾ ਪਾਣੀ ਇਕੱਠਾ ਹੋ ਜਾਂਦਾ ਨਾ, ਉਹ 200 ਮੋਟਰ ਲੱਗੀ ਏ ਇੱਥੇ ਸਮਰਸੀਬਲ, ਉਹਦਾ ਪਾਣੀ ਸਾਰਾ ਇੱਥੇ ਆ ਜਾਂਦਾ ਛੱਪੜਾਂ 'ਚ। ਉਹ ਪਾਣੀ ਸਾਰਾ ਫਿਰ ਓਵਰਫਲੋ ਹੋ ਕੇ ਤੇ ਸਾਰਾ ਬਾਗ ਚਲੇ ਜਾਂਦਾ। ਉਹ ਬਾਗ ਜਿਹੜਾ ਅੱਗੇ ਕਿੰਨੇ ਬੂਟੇ ਸੁੱਕ ਗਏ, ਹਰ ਸਾਲ ਸੁੱਕਦੇ ਆ। ਉਹ ਅਸੀਂ ਆਖਦੇ ਵੀ ਉਹ ਕਿਸੇ ਨਾ ਕਿਸੇ ਪਾਣੀ ਦਾ ਕਿਸੇ ਨਾ ਪਾਸੇ ਲੱਗੇ ਤੇ ਸਾਡਾ ਬਾਗ ਬਚ ਜਾਵੇ। ਇੱਕ ਪਾਸੇ ਇਹ ਆਂਹਦੇ ਵੀ ਬਾਗ ਲਾਓ ਜੀ, ਬਦਲਾਅ ਕਰੋ ਝੋਨੇ ਦਾ, ਕਣਕ ਦਾ। ਹਾਂਜੀ, ਜੇ ਲਾਇਆ ਤੇ ਹੁਣ ਉਹ ਆ ਵੀ ਉਹਦਾ ਨੁਕਸਾਨ ਕਰ ਸਾਡਾ ਹੁੰਦਾ। ਤੇ ਅਸੀਂ ਇਹ ਆਖਦੇ ਵੀ ਇਹਦਾ ਕੋਈ ਕਿਸੇ ਨਾ ਕਿਸੇ ਪਾਸੇ ਕੋਈ ਜ਼ਰੀਆ ਕਰਨ ਪਾਣੀ ਦਾ।
ਜਿੱਥੇ ਸਰਕਾਰਾਂ ਜ਼ੋਰ ਦਿੰਦੀਆਂ ਨੇ ਕਿ ਸਾਨੂੰ ਜਿਹੜੇ ਨੇ ਪੰਜਾਬ ਨੂੰ ਹਰਿਆ ਭਰਿਆ ਰੱਖਣ ਵਾਸਤੇ, ਪਾਣੀ ਬਚਾਉਣ ਵਾਸਤੇ ਪੌਦੇ ਲਗਾਉਣੇ ਚਾਹੁੰਦੇ ਨੇ, ਉੱਥੋਂ ਸਰਦਾਰ ਕਰਮਜੀਤ ਸਿੰਘ ਹੋਣਾਂ ਦਾ ਕਹਿਣਾ ਹੈ ਕਿ ਅਸੀਂ ਜਿਹੜਾ ਬਾਗ ਲਗਾਇਆ, ਵਾਧੂ ਪਾਣੀ ਹੋਣ ਕਰਕੇ ਜਿਹੜਾ ਗੰਦਾ ਪਾਣੀ ਛੱਪੜਾਂ ਦਾ ਪੈ ਰਿਹਾ, ਸਾਡੇ ਬਾਗ ਦਾ ਜਿਹੜਾ ਨੁਕਸਾਨ ਹੋਇਆ, ਜਿਹਦੇ ਨਾਲ ਸਾਨੂੰ ਜਿਹੜਾ ਇਹ ਵੀ ਜਿਹੜਾ ਘਾਟਾ ਜਿਹੜਾ ਝੱਲਣਾ ਪੈ ਰਿਹਾ। ਜਿੱਥੇ ਸਾਡੇ ਘਰਾਂ ਦੇ ਵਿੱਚ ਪਾਣੀ ਖੜਾ ਹੋ ਰਿਹਾ, ਉੱਥੇ ਸਾਡਾ ਖੇਤੀਬਾੜੀ ਜਿਹੜਾ ਉਹ ਵੀ ਜਿਹੜਾ ਨੁਕਸਾਨ ਹੋ ਰਿਹਾ। ਹੋਰ ਗੱਲਬਾਤ ਕਰਦੇ ਹਾਂ ਆਪਾਂ ਜਿਹੜੇ ਇੱਥੇ ਵੀਰ ਮੌਜੂਦ ਨੇ। ਕੀ ਨਾਮ?
ਮੇਰਾ ਨਾਮ ਸੰਤੋਖ ਕੌਰ ਜੀ।
ਸਰਪੰਚ?
ਹਾਂਜੀ, ਸਰਪੰਚ ਸੰਤੋਖ ਕੌਰ, ਸਾਬਕਾ ਸਰਪੰਚ ਜੀ।
ਪਿੰਡ ਵਾਲਿਆਂ ਵੱਲੋਂ ਤੁਹਾਡੇ ਤੇ ਐਲੀਗੇਸ਼ਨ ਲਾਏ ਜਾ ਰਹੇ ਕਿ ਸਰਕਾਰ ਵੱਲੋਂ ਜਿਹੜੀਆਂ ਛੱਪੜਾਂ ਦੇ ਵਾਸਤੇ ਗ੍ਰਾਂਟਾਂ ਆਈਆਂ ਸੀ, ਉਹ ਲਾਈਆਂ ਨਹੀਂ ਗਈਆਂ।
ਸਰ, ਗ੍ਰਾਂਟਾਂ ਲਾਈਆਂ ਗਈਆਂ ਜੀ, 16 ਲੱਖ ਰੁਪਇਆ ਲੱਗ ਗਿਆ ਜੀ। ਬਾਕੀ ਇਹਨਾਂ ਨੇ ਆਰਟੀਆਂ ਪਾ ਕੇ ਸਾਰਾ ਕੁਝ ਇਹਨਾਂ ਨੇ ਸਰਕਾਰ ਕੋਲੋਂ ਕਾਗਜ਼ ਪੱਤਰ ਕਢਾਇਆ ਜੀ। ਹਾਂਜੀ, 16 ਲੱਖ ਰੁਪਇਆ ਲੱਗਾ ਜੀ।
ਕੋਈ ਫੰਡ ਹੈ ਜੀ ਤੁਹਾਡੇ ਖਾਤੇ 'ਚ ਹੁਣ?
ਹਾਂਜੀ, ਫੰਡ ਉੱਥੇ ਜਮ੍ਹਾਂ ਜੇ, ਉਹ ਵੀ ਇਹਨਾਂ ਨੂੰ ਪਤਾ ਜੇ, ਪਿੰਡ ਵਾਲਿਆਂ ਨੂੰ ਜਿਨ੍ਹਾਂ ਨੇ ਆਰਟੀਆਂ ਪਾਈਆਂ ਨਾ ਸਾਡੇ ਤੇ, ਉਹ ਵੀ ਇਹਨਾਂ ਨੂੰ ਪਤਾ ਵੀ ਫੰਡ ਜਮ੍ਹਾਂ ਵਾ। ਹਾਂਜੀ।
ਮਤਲਬ ਤੁਹਾਡੇ ਵੱਲੋਂ ਜਿਹੜਾ ਜਿੰਨਾ ਗ੍ਰਾਂਟਾਂ ਲਾਈਆਂ ਗਈਆਂ, ਛੱਪੜ ਤੇ ਕੰਮ ਕਰਵਾਏ ਗਏ ਨੇ?
ਹਾਂਜੀ, ਓਨੇ ਕਰਵਾਏ ਗਏ ਨੇ।